ਹਾਂਜੀ।
ਹਾਂਜੀ ਮਨਮੀਤ ਜੀ।
ਧਾਰਾਂ ਕੱਢ ਰਹੇ ਜੀ?
ਹਾਂਜੀ, ਬਿਲਕੁਲ ਜੀ।
ਅਹ ਫਿਰ ਸਾਨੂੰ ਵੀ ਜਾਣਕਾਰੀ ਦਿਓ ਜੀ ਮੱਝਾਂ ਬਾਰੇ ਥੋੜੀ ਬਹੁਤ।
ਆ ਜਾਓ ਜੀ।
ਇਹਨੇ ਪਿਛਲੇ ਵਾਰੀ ਇੱਕੀ ਬਾਈ ਕਿਲੋ ਦੁੱਧ ਕੱਢਿਆ ਹੋਇਆ। ਇਹ ਵੀਰੇ ਨਵੀਂ ਝੋਟੀ ਲੈ ਕੇ ਆਏ ਆ, ਚੌਗੀ ਆ ਦੰਦਾਂ ਤੋਂ। ਇਹ ਮੱਝ ਨੂੰ ਵੀਰੇ ਸਾਢੇ ਛੇ ਮਹੀਨੇ ਹੋ ਗਏ ਤੇ ਵੀਹ ਕਿਲੋ ਦੁੱਧ ਅਜੇ ਵੀ ਤਿਆਰ ਹੈਗਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੱਖ ਵੱਢ ਕੇ ਚੱਲੇ ਆ ਘਰੇ ਨੂੰ। ਸੋ ਸ਼ਾਮ ਦਾ ਟਾਈਮ ਆ, ਜਾ ਕੇ ਟੋਕਾ ਟੁੱਕਾ ਕਰਕੇ ਪਾ ਦਾਂਗੇ ਤੇ ਪਹਿਲਾਂ ਚੁਆਈ ਕਰਾਂਗੇ, ਉਸ ਤੋਂ ਬਾਅਦ ਕੱਖ ਪਾਵਾਂਗੇ। ਸੋ ਅੱਗੇ ਵੀ ਤੁਹਾਨੂੰ ਘਰ ਜਾ ਕੇ ਦਿਖਾਉਂਦੇ ਆ ਆਪਣਾ ਕਿਵੇਂ ਦੀ ਰੂਟੀਨ ਹੁੰਦੀ ਆ। ਸ਼ਾਮ ਦੀ ਮੱਝਾਂ ਚੋਂਦੇ ਹੋਏ ਦਿਖਾਵਾਂਗੇ, ਫਿਰ ਸ਼ਾਮ ਨੂੰ ਕੱਖ ਪਾਉਂਦੇ ਹੋਏ ਵੀ ਵਿਖਾਵਾਂਗੇ। ਸੋ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ, Sarpanch Dairy farm, ਪਿੰਡ ਅਰਨੋਲੀ। ਸੋ YouTube ਤੇ ਅਸੀਂ ਆਪਣੀ ਰੋਜ਼ ਦੀ ਵੀਡੀਓ ਪਾਇਆ ਕਰਾਂਗੇ, ਹੁਣ ਤੋਂ ਸ਼ੇਅਰ ਕਰਿਆ ਕਰਾਂਗੇ ਕੀ ਕੀ ਰੂਟੀਨ ਹੁੰਦੀ ਆ। ਹੁਣ ਸ਼ਾਮ ਦਾ ਟਾਈਮ ਆ, ਪੰਜ ਕੁ ਵੱਜ ਗਏ, ਜਾ ਕੇ ਚੁਆਈ ਕਰਨ ਲੱਗ ਜਾਂਗੇ ਸਾਢੇ ਕੁ ਪੰਜ ਵਜੇ। ਸੋ ਫਿਰ ਚੁਆਈ ਕਰਨ ਤੋਂ ਬਾਅਦ ਛੇ, ਸਾਢੇ ਕੁ ਛੇ ਵਜੇ ਕੱਖ ਪਾ ਕੇ ਅੱਗੇ ਜਿਹੜੀ ਵੀ ਦਵਾਈ ਬੂਟੀ ਪਾਣੀ ਹੁੰਦੀ ਆ ਉਹ ਪਾ ਕੇ ਮੱਝਾਂ ਨੂੰ ਬਿਠਾ ਦਾਂਗੇ। ਆਹ ਦੇਖੋ, ਆ ਵਿਊ ਆ ਸਾਡੇ ਪਿੰਡ ਦਾ ਵਿਊ ਆ, ਅਰਨੋਲੀ ਪਿੰਡ ਆ। ਆ ਦੇਵੀਗੜ੍ਹ ਵਾਲੇ ਰੋਡ ਉੱਤੇ ਆ, ਦੇਖੋ ਜੀ। ਹਾਂ, ਸੋ ਤੁਹਾਨੂੰ ਘਰ ਜਾ ਕੇ ਸਾਰਾ ਕੁਝ ਦਿਖਾਵਾਂਗੇ, ਇੱਕ ਵੀਡੀਓ ਰਿਕਾਰਡ ਕਰਾਂਗੇ ਆਪਣੀ ਸ਼ਾਮ ਦੀ ਰੂਟੀਨ ਦੀ।
ਉਹ ਕਿੱਧਰ ਹੋ ਜਾ ਮਾਰ ਜੀ, ਕਿੱਧਰ? ਇਹ ਸਾਰੀਆਂ ਵੀਰੇ ਵੀਹ ਤੋਂ ਬਾਹਰ ਚੱਲ ਰਹੀਆਂ। ਉਹ ਤਬਰਾਂ ਨੂੰ ਇਹ ਵੀਰੇ ਹੁਣ ਨਵੀਆਂ ਲੈ ਕੇ ਆਏ ਆ ਦੋ ਮੱਝਾਂ, ਇੱਕ ਇਹ ਮੱਝ ਤੇ ਇੱਕ ਇਹ ਪਹਿਲਣ ਝੋਟੀ ਲੈ ਕੇ ਆਏ ਆ, ਦੰਦਾਂ ਤੋਂ ਚੌਗੀ ਆ।
ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਹਾਜ਼ਰ ਆ, ਵੀਹ ਤੱਕ ਜਾਊਗੀ। ਅਜੇ ਆਪਣੇ ਕੋਲੇ ਆਈਆਂ ਨੂੰ ਨਾ ਜੀ ਇਹਨਾਂ ਨੂੰ ਅਜੇ ਚੌਥਾ ਚੌਥਾ ਪਤਾ ਨੀ ਤੀਜਾ ਚੌਥਾ ਦਿਨ ਹੋਇਆ ਜੀ ਆਪਣੇ ਕੋਲੇ। ਕੱਲ ਇਹਦੇ ਨਾਲੋਂ ਬਹੁਤ ਘੱਟ ਬਣੀ ਹੋਈ ਸੀ, ਅੱਜ ਸਾਨੂੰ ਐ ਆ ਵੀ ਸਾਢੇ ਅੱਠ ਨੌ ਕਿਲੋ ਦੁੱਧ ਕੱਢੂਗੀ ਇਹ। ਦੰਦਾਂ ਤੋਂ ਚੌਗੀ ਆ ਜੀ ਇਹ। ਥੱਲੇ ਵੀ ਇਹਦੇ ਕੱਟੀ ਆ, ਇਹਨੂੰ ਵੀਰੇ ਬਾਈ ਤੇਈ ਦਿਨ ਹੋ ਗਏ ਸੂਈ ਨੂੰ, ਇਹਨੂੰ ਹਫਤਾ ਹੋਇਆ। ਜਿਹੜੀ ਇਹ ਵੱਡੀ ਮੱਝ ਆ, ਇਹਨੂੰ ਸਮਾਂ ਹੋ ਗਿਆ। ਪਹਿਲਣ ਨੇ ਅਠਾਰਾਂ ਕਿਲੋ ਦੁੱਧ ਕੱਢਿਆ, ਸੱਤ ਅੱਠ ਮਹੀਨੇ ਸੂਈ ਨੂੰ ਹੋ ਗਏ ਤੇ ਹੁਣ ਵੀ ਚੌਦਾਂ ਕਿਲੋ ਦੁੱਧ ਹੈਗਾ। ਇਹਨੇ ਪੱਚੀ ਕਿਲੋ ਦੁੱਧ ਕੱਢਿਆ ਸੀਗਾ, ਗੱਭਣ ਪਾਸ ਆ ਚਾਰ ਮਹੀਨੇ ਦੀ, ਹੁਣ ਵੀ ਤੇਰਾਂ ਚੌਦਾਂ ਕਿਲੋ ਦੁੱਧ ਆ। ਇਹਨੇ ਇੱਕੀ ਬਾਈ ਇੰਨੇ ਕੱਢਿਆ, ਇੱਕੀ ਬਾਈ ਇੰਨੇ ਕੱਢਿਆ ਹੋਇਆ ਜੀ। ਇਹ ਮੱਝਾਂ ਆਪਣੀਆਂ ਤੋਕੜਾਂ ਸਾਰੀਆਂ, ਸਮਾਂ ਹੋ ਗਿਆ ਸੇ ਸੂਈਆਂ ਨੂੰ। ਇਹ ਝੋਟੀ ਨੂੰ ਨਾ ਵੀਰੇ ਆਪਣੀ ਨੂੰ ਛੇ ਮਹੀਨੇ ਤੋਂ ਵੀ ਦਸ ਦਿਨ ਉੱਤੇ ਹੋ ਗਏ ਸੂਈ ਨੂੰ, ਤੇ ਅਜੇ ਵੀ ਵੀਹ ਕਿਲੋ ਦੁੱਧ ਤਿਆਰ ਆ ਜਮਾ ਇਹ। ਉਹਨਾਂ ਨੂੰ ਮੋੜ ਦੇ ਪੁੱਤ, ਮੋੜ ਲੈ ਬਸ। ਬਹੁਤ ਲੰਬਾ ਦੁੱਧ ਦਿੰਦੀ ਆ ਇਹ। ਪਿਛਲੇ ਵਾਰ ਵੀ ਨੇ ਬਹੁਤ ਸੋਹਣਾ ਦੁੱਧ ਕੱਢਿਆ ਲੰਬਾ। ਅੱਗੇ ਹੋ, ਅੱਗੇ ਅੱਗੇ। ਇਹ ਵੀਰੇ ਨਵੀਂ ਝੋਟੀ ਲੈ ਕੇ ਆਏ ਆ, ਚੌਗੀ ਆ ਦੰਦਾਂ ਤੋਂ, ਵੀਹ ਇੱਕੀ ਦਿਨ ਸੂਈ ਨੂੰ ਹੋ ਗਏ, ਦੁੱਧ ਸਤਾਰਾਂ ਕਿਲੋ ਹੁਣ ਕੰਡੇ ਵਾਲਾ ਹਾਜ਼ਰ ਆ। ਮੋੜ ਦੇ ਭਾਈ ਉਹਨਾਂ ਨੂੰ। ਨਵੀਂ ਐਂਟਰੀ ਹੋਈ ਆ, ਦੋ ਮੱਝਾਂ ਲੈ ਕੇ ਆਏ ਆ, ਇੱਕ ਹੋਰ ਲੈ ਕੇ ਆਏ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਇਹ ਕੱਟੀ ਆ ਇਹ ਮੱਝ, ਪਹਿਲਣ ਝੋਟੀ ਆ, ਦੰਦਾਂ ਤੋਂ ਚੌਗੀ ਆ ਜੀ। ਰੋਕੀ ਮੜ ਜੀਗਾ। ਥਣ ਬੜੇ ਸਿੱਧੇ ਕੱਢਦੀ ਆ ਚੁਆਈ ਦੇ ਟਾਈਮ। ਇੱਕ ਇਹ ਝੋਟੀ ਲੈ ਕੇ ਆਏ ਵੀਰੇ, ਤੀਜੇ ਸੂਏ ਆ, ਹਫ਼ਤੇ ਦੀ ਸੂਈ ਹੋਈ ਆ, ਸੋਲਾਂ ਕਿਲੋ ਦੁੱਧ ਆ ਹੁਣ ਹਾਜ਼ਰ।
ਕਰੀ ਅੱਗੇ ਕਰ ਤੋਰ ਅੱਗੇ ਕਰ। ਬਹੁਤ ਦੂਰ ਥਣ ਲੈ ਰਹੀ ਆ। ਹਜੇ ਆਪਣੇ ਕੋਲੇ ਵੀਰੇ ਕੱਲ ਆਈਆਂ ਇਹ ਦੋਏ ਵੀ। ਇਹਨੇ ਪਿਛਲੇ ਵਾਰੀ ਇੱਕੀ ਬਾਈ ਕਿਲੋ ਦੁੱਧ ਕੱਢਿਆ ਹੋਇਆ। ਮੋੜਦੇ ਵੀਰਾਂ ਨੂੰ। ਹਜੇ ਇੱਕ ਹਫ਼ਤੇ ਦੀ ਸੂਈ ਹੋਈ ਆ, ਹੁਣ ਸੋਲਾਂ ਕਿਲੋ ਕੰਡੇ ਦਾ ਦੁੱਧ ਤਿਆਰ ਹੈਗਾ ਇਹਦੇ ਥੱਲੇ। ਸਤਿ ਸ੍ਰੀ ਅਕਾਲ ਵੀਰੇ। ਹੋ ਡਾਕਟਰ ਜੀ, ਹੌਲੇ ਤੋਰ ਪੁੱਤ। ਬਹੁਤ ਚੰਗਾ ਥਣ ਆ, ਜਦੋਂ ਜੋਸ਼ ਭਰਦੀ ਆ, ਦੁੱਧ ਤਾਰਦੀ ਆ, ਬਹੁਤ ਸੋਹਣਾ ਥਣ ਕੱਢਦੀ ਆ। ਮੋੜ ਦੇ ਬਾਈ, ਲਿਆ ਉਹਨਾਂ ਨੂੰ। ਇਹ ਮੱਝ ਨੂੰ ਵੀਰੇ ਸਾਢੇ ਛੇ ਮਹੀਨੇ ਹੋ ਗਏ ਤੇ ਵੀਹ ਕਿਲੋ ਦੁੱਧ ਅਜੇ ਵੀ ਤਿਆਰ ਹੈਗਾ ਜੀ। ਮੋੜ ਲੈ ਜੀ ਉਹਨਾਂ ਨੂੰ। ਲਿਆ ਹੌਲੇ ਹੌਲੇ ਲਿਆ, ਥੋੜਾ ਜਿਹਾ ਅੱਗੇ ਰਹੀ ਪੁੱਤ, ਅੱਗੇ ਰਹਿ ਮੱਝ ਦੇ। ਚਲ ਬਸ ਅੱਗੇ ਰਹੀ ਮਾੜਾ ਜਿਹਾ। ਇਹ ਵੀਰੇ ਆਪਣੀ ਝੋਟੀ ਨਾ ਇੱਕੀ ਉਨੱਤੀ ਤਰੀਕ ਨੂੰ ਸੂਈ ਸੀਗੀ, ਮਹੀਨਾ ਹੋ ਗਿਆ ਅੱਜ, ਤੇ ਹੁਣ ਇਹਦੇ ਥੱਲੇ ਨਾ ਇੱਕੀ ਕਿਲੋ ਦੁੱਧ ਤਿਆਰ ਆ ਜੀ। ਤੋਰ ਅੱਗੇ ਥੋੜਾ ਜੀ, ਮੋੜ ਦੇ ਪੁੱਤ ਉਹਨਾਂ ਨੂੰ। ਪਹਿਲਣ ਨੇ ਉੱਨੀ ਕਿਲੋ ਦੁੱਧ ਕੱਢਿਆ ਜੀ, ਅਠਾਰਾਂ ਉੱਨੀ ਕਿਲੋ, ਹੁਣ ਦੂਜੇ ਸੂਈ ਆ, ਇੱਕੀ ਕਿਲੋ ਦੁੱਧ ਤਿਆਰ ਆ ਤੇ ਰੱਬ ਦੀ ਮਿਹਰ ਨਾਲ ਵੀ ਚੌਵੀ ਤੱਕ ਤਾਂ ਲੈ ਕੇ ਜਾਵਾਂਗੇ ਇਸ ਵਾਰ ਇਹਨੂੰ। ਜਦੋਂ ਵੀਰੇ ਦੁੱਧ ਤਾਰਦੇ ਨਾ ਉਸ ਟਾਈਮ ਬਹੁਤ ਸੋਹਣਾ ਥਣ ਕੱਢਦੀ ਆ, ਇਹਦੇ ਨਾਲੋਂ ਮੰਨ ਕੇ ਚੱਲੋ ਵੀ ਡਬਲ ਕੱਢ ਜਾਂਦੀ ਆ ਮੋਟਾ। ਉਹਨਾਂ ਨੂੰ ਇੱਧਰ ਮੋੜ ਦੇ ਪੁੱਤ। ਇਹ ਮੱਝ ਨੂੰ ਵੀਰੇ ਸਾਢੇ ਛੇ ਮਹੀਨੇ ਹੋ ਗਏ ਤੇ ਵੀਹ ਕਿਲੋ ਦੁੱਧ ਅਜੇ ਵੀ ਤਿਆਰ ਹੈਗਾ ਜੀ। ਮੋੜ ਲੈ ਜੀ ਉਹਨਾਂ ਨੂੰ।
ਲੈ ਹੌਲੇ ਹੌਲੇ ਲੈ, ਥੋੜਾ ਜਿਹਾ ਅੱਗੇ ਰਹੀ ਪੁੱਤ, ਅੱਗੇ ਰਹਿ ਮੱਝ ਦੇ। ਚਲ ਬਸ ਅੱਗੇ ਰਹੀ ਮਾੜਾ ਜਿਹਾ ਬਸ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸਭ ਨੂੰ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਧਾਰਾਂ ਕੱਢ ਰਹੇ ਜੀ।
ਹਾਂਜੀ ਮਨਮੀਤ ਜੀ। ਹਾਂਜੀ ਬਿਲਕੁਲ ਜੀ।
ਅਹ ਫਿਰ ਸਾਨੂੰ ਵੀ ਜਾਣਕਾਰੀ ਦਿਓ ਜੀ ਮੱਝਾਂ ਬਾਰੇ ਥੋੜੀ ਬਹੁਤ।
ਆ ਜਾਓ ਜੀ, ਤੁਹਾਨੂੰ ਦਿੰਦੇ ਆ ਜਾਣਕਾਰੀ।
ਚਲੋ।
ਹੋਰ ਅੱਜ ਟਿਊਸ਼ਨ ਤੋਂ ਛੁੱਟੀ ਆ ਤੁਹਾਨੂੰ?
ਅੱਜ ਕੱਲ੍ਹ ਨੂੰ ਹਿੰਦੀ ਦਾ ਪੇਪਰ ਹੈ ਜੀ, ਫਿਰ ਸਿਲੇਬਸ ਪਹਿਲਾਂ ਹੋ ਗਿਆ।
ਠੀਕ ਆ ਜੀ। ਹੋਰ ਤੁਹਾਡੀ ਕੁਸ਼ਤੀ ਦੀ ਤਿਆਰੀ ਕਿਵੇਂ ਚੱਲਦੀ ਆ?
ਅਸੀਂ ਕੁਸ਼ਤੀ ਵੀਰੇ ਬਸ ਕੱਲ੍ਹ ਨੂੰ ਆਪਣਾ ਜੱਸੇ ਭੱਟੀ ਨਾਲ ਮੈਚ ਹੈ, ਤੁਹਾਨੂੰ ਪਤਾ ਨਹੀਂ।
ਅੱਛਾ, ਠੀਕ ਆ ਜੀ, ਠੀਕ ਆ।
ਹਾਂਜੀ, ਗੋਪੀ ਫਨੰਦੀਪੁਰੀਏ ਬੁਲਾਇਆ ਹੋਇਆ ਆਪਾਂ।
ਕਿੱਥੇ ਆਇਆ ਹੋਇਆ ਜੀ?
ਆ ਇੱਥੇ ਬਸ ਸਨੌਰ।
ਸਨੌਰ।
ਹਾਂਜੀ ਹਾਂਜੀ,
ਫਿਰ ਤੁਸੀਂ ਗਏ ਨਹੀਂ ਮਿਲਣ?
ਕੱਲ੍ਹ ਨੂੰ ਜਾਵਾਂਗੇ ਜੀ।
ਕੱਲ੍ਹ ਨੂੰ ਜਾਵਾਂਗੇ।
ਹਾਂਜੀ, ਪੇਪਰ ਦੇ ਕੇ।
ਹੋਰ ਦੱਸੋ ਫਿਰ ਕੀ ਹਾਲ ਚਾਲ ਹੈ?
ਹਾਲ ਚਾਲ ਹੀ ਵੈਸੇ ਕੱਲ ਪੇਪਰ ਮੈਥ ਦਾ ਸੀ।
ਹੂੰ, ਗੱਡ ਤੇ ਝੰਡੇ।
ਮੈਂ ਕਿਹਾ ਅੱਸੀਆਂ ਚ ਬੱਤੀ ਨੰਬਰ ਵੀ ਨਹੀਂ ਆਉਂਦੇ।
ਹੂੰ, ਅੱਛਾ ਜੀ। ਉਹ ਯਾਰ, ਫਿਰ ਤੁਸੀਂ ਆਪਣੇ ਪਾਪਾ ਦਾ ਨਾਂ ਕਿਵੇਂ ਰੋਸ਼ਨ ਕਰੋਗੇ ਮੰਨੀ?
ਪਾਪਾ ਮੈਨੂੰ ਰੋਸ਼ਨ ਕਰੂਗਾ।
ਕਿਵੇਂ ਰੋਸ਼ਨ ਕਰੋਗੇ? ਕਿਵੇਂ ਰੋਸ਼ਨ ਕਰੋਗੇ? ਇਵੇਂ ਨਹੀਂ ਫਿਰ ਫਾਦਰ ਦਾ ਨਾਂ ਰੋਸ਼ਨ ਹੋਣਾ। ਉਹ ਤਾਂ ਤੁਸੀਂ ਕਹਿੰਦੇ ਹੋ ਅਸੀਂ ਅੰਬਰਾਂ ਤੇ ਲੈ ਕੇ, ਨਹੀਂ ਤੁਸੀਂ ਕਹਿੰਦੇ ਹੋ ਅਸੀਂ ਆਪਣੇ ਪਾਪਾ ਦਾ ਨਾਮ ਅੰਬਰਾਂ ਤੇ ਲੈ ਕੇ ਜਾਣਾ, ਇਵੇਂ ਕਿਵੇਂ ਲੈ ਕੇ ਵਗ ਜਾਓਗੇ ਯਾਰ?
ਰੋਸ਼ਨ ਆਪਾਂ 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 ਬਲਬਦੇ। ਉਹ ਫਿਰ ਅਸੀਂ ਅਹ, ਪਹਿਲਾਂ ਥੱਲ
ਬੁਲਸ਼ਿਟ ਮੰਮੀ, ਬੁਲਸ਼ਿਟ।
ਵੀਰੇ ਧਾਰਾਂ ਕੱਢ ਕੇ ਕੀ ਰੋਵੇਂ?
ਧਾਰਾਂ ਕੱਢ ਕੇ ਬਸ ਵੀ ਕੱਖ ਕੁੱਖ ਪਾ ਕੇ ਬਸ ਬਿਠਾ ਦਾਂਗੇ, ਦਵਾਈ ਬੂਟੀ ਪਾ ਕੇ ਕੱਖ ਦੇ ਉੱਪਰ ਜਿਹੜੀ ਪਾਉਂਦੇ ਹੁੰਦੇ ਆ, ਬਸ ਫਿਰ ਆਪਣਾ ਸਵਾ ਦਾਂਗੇ ਇਹਨਾਂ ਨੂੰ, ਆਪਾਂ ਵੀ ਸੋ ਜਾਂਗੇ।
ਹਾਂਜੀ ਹਾਂਜੀ। ਤੇ ਕਾਲਜ ਕਿਵੇਂ ਚੱਲ ਰਿਹਾ ਜੀ ਤੁਹਾਡਾ?
ਕੋਲ ਜਾਣ ਵਧੀਆ ਜੀ। ਸਵੇਰੇ ਜਾਂਦੇ ਹਾਂ ਆਪਾਂ ਸਾਢੇ ਕੁ ਅੱਠ ਨੌ ਕੁ ਵਜੇ, ਸਾਢੇ ਕੁ ਤਿੰਨ ਵਜੇ ਆ ਕੇ ਕੱਖ ਕੁੱਖ ਲਿਆਉਂਦੇ ਹਾਂ, ਬਸ ਫਿਰ ਮੱਝਾਂ ਚੋਣ ਲੱਗ ਜਾਂਦੇ ਹਾਂ।
ਤੇ ਹੋਰ ਐਗਜ਼ਾਮ ਕਦੋਂ ਨੇ ਤੁਹਾਡੇ ਐਗਜ਼ਾਮ?
ਅਗਲੇ ਮਹੀਨੇ ਆ ਬਈ ਐਮ ਐਸ ਪੀ।
ਤੇ ਫਿਰ ਹੋ ਗਈਆਂ ਤਿਆਰੀਆਂ?
ਬਸ ਝੰਡੇ ਕੱਢ ਦੇਂਗੇ, ਹੋਰ ਕਿਆ, ਚੱਕ ਦੇਂਗੇ ਕੰਮ ਨੂੰ।
ਵੀਰੇ ਅਪ੍ਰੈਲ ਚ ਸੀਜ਼ਨ ਵੀ ਲਵਾਉਣਾ ਤੁਸੀਂ।
ਦੁੱਧ ਵੀ ਕੇ ਤਿਆਰ ਆ ਬਈ ਪੂਰੇ, ਚੱਕ ਦੇਂਗੇ ਕੰਮ, ਚੱਕ ਦੇਂਗੇ, ਕੋਈ ਚੱਕਰ ਨਹੀਂ, ਚੱਕ ਦੇਂਗੇ।
ਕਿੱਲੇ ਬਾਈ ਨੇ, ਕਿੱਲੇ ਬਾਈ ਨੇ। ਪਿਛਲੀ ਵਾਰੀ ਵੀ ਕਰਤਾ ਸੀ ਕਾਂਡ ਕੰਮ ਚੱਕਣੇ ਚੱਕਣੇ ਚ।
ਟਰਾਲੀ ਪਲਟ ਗਈ। ਉਹ ਯਾਰ ਤੂੰ ਨਾਲ ਤਾਂ ਉਸ ਟਾਈਮ ਵਜਨ ਜ਼ਿਆਦਾ ਪੈ ਗਿਆ ਇੱਕ ਸਾਈਡ।